8 ਰੁਪਏ ਤੇ deasel 10 ਰੁਪਏ ਹੋਇਆ ਮਹਿੰਗਾ, ਨਵੀਆਂ ਕੀਮਤਾਂ ਲਾਗੂ। ਪਹਿਲਾਂ ਹੀ ਭਿਆਨਕ ਮਹਿੰਗਾਈ ਦਾ ਸਾਹਮਣਾ ਕਰ ਰਿਹਾ ਦੇਸ਼ ਤੇ ਉੱਤੋਂ ਇੰਨਾ ਜ਼ਿਆਦਾ ਮਹਿੰਗਾ ਹੋ ਜਾਣਾ petrol, deasel, ਤੇ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਦੇ ਉੱਤੇ ਪਹਾੜ ਡਿੱਗਿਆ। ਪਿਛਲੇ ਦਿਨੀਂ ਭਾਰਤ ਪਾਕਿਸਤਾਨ ਦੇ ਵਿੱਚ ਥੋੜ੍ਹੀ ਬਹੁਤੀ ਜੰਗ ਲੱਗੀ ਸੀ। ਸਿਆਣੇ ਬੰਦੇ ਉਦੋਂ ਹੀ ਆਖ ਰਹੇ ਸੀ ਕਿ ਇਹ ਜੰਗ ਦਾ ਜਿਹੜਾ ਖਰਚਾ ਉਹ ਆਮ ਜਨਤਾ ਤੇ ਪਵੇਗਾ। ਆਮ ਜਨਤਾ ਤੇ ਜੰਗ ਦਾ ਖਰਚਾ ਪੈਣਾ ਤੈਅ ਸੀ, ਕਿਉਂਕਿ ਭਾਵੇਂ ਜੰਗ 2 ਜਾਂ 3 ਦਿਨ ਹੀ ਲੱਗੀ ਸੀ, ਬਾਜ਼ਾਰ ਬੰਦ ਕਰਵਾਏ ਗਏ ਸੀ ਤੇ ਹਜ਼ਾਰਾਂ ਕਰੋੜ ਦਾ ਬਰੂਦ ਇੱਕ ਦੂਜੇ ਦੇਸ਼ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਸੁੱਟਿਆ ਗਿਆ ਸੀ। ਤੁਸੀਂ ਸਮਝ ਸਕਦੇ ਹੋ, ਭਾਵੇਂ ਉਦੋਂ ਖਰਚਾ ਇੰਨਾ ਜ਼ਿਆਦਾ ਨਹੀਂ ਆਇਆ, ਪਰ ਇੱਕ ਦੂਜੇ ਦੇਸ਼ ਨੂੰ ਚੁਣੌਤੀ ਪੇਸ਼ ਕਰਨ ਦੇ ਲਈ ਜਾਂ ਫਿਰ ਕਹਿ ਸਕੀਏ ਕਿ ਇੱਕ ਦੂਜੇ ਨੂੰ ਅੱਖਾਂ ਵਿਖਾਉਣ ਦੇ ਲਈ ਹਜ਼ਾਰਾਂ ਕਰੋੜਾਂ ਦੇ ਹਥਿਆਰ ਖਰੀਦੇ ਗਏ। ਉਹਨਾਂ ਹਥਿਆਰਾਂ ਦਾ ਖਰਚਾ ਹੁਣ ਆਮ ਲੋਕਾਂ ਤੇ ਪਿਆ ਤੇ ਪਾਕਿਸਤਾਨ ਦੇ ਵਿੱਚ ਤੇਲ ਤੇ deasel ਮਹਿੰਗਾ।